ਸਮਰਾਲਾ ਦੇ ਨੇੜਲੇ ਪਿੰਡ ਭਗਵਾਨਪੁਰਾ ਦੀ ਪੰਚਾਇਤ ਦੀ ਸ਼ਿਕਾਇਤ 'ਤੇ ਪ੍ਰਸ਼ਾਸਨ ਸਿਹਤ ਵਿਭਾਗ ਵੱਲੋਂ ਪਿੰਡ ਵਾਸੀ ਕਰਨਜੀਤ ਸਿੰਘ ਦੇ ਘਰ ਭਾਰੀ ਮਾਤਰਾ ਦੇ ਵਿੱਚ ਇਕੱਠਾ ਹੋਇਆ ਕੂੜਾ, ਗਲੀਆਂ, ਸੜੀਆਂ, ਸਬਜ਼ੀਆਂ, ਗਲਿਆ ਫਰੂਟ, ਖਾਲੀ ਬੋਤਲਾਂ ਚੁੱਕਵਾਇਆ ਗਿਆ। ਕਿਉਂਕਿ ਪਿੰਡ ਚ ਕੂੜੇ ਨਾਲ ਵੱਡੀਆਂ ਬਿਮਾਰੀਆਂ ਫੈਲਣ ਦਾ ਖਤਰਾ ਸੀ ਇਸ ਮੌਕੇ ਤੇ ਮਾਨੂਪੁਰ ਸਰਕਾਰੀ ਹਸਪਤਾਲ ਦੇ ਹੈਲਥ ਇਨਸਪੈਕਟਰ ਗੁਰਮਿੰਦਰ ਸਿੰਘ ਪੰਚਾਇਤ ਫੈਕਟਰੀਆਂ ਤੇ ਪਰਿਸ਼ਾਸਨ ਮੌਜੂਦ ਰਹਿ ਜਿਕਰ ਜੋਗ ਹੈ ਕਿ ਜਦੋਂ ਅਕਤਵ ਵਿਅਕਤੀ ਦੇ ਘਰ ਪ੍ਰਸ਼ਾਸਨ ਪੂਜਾਤਾ ਘਰ ਦੇ ਹਾਲਾਤ ਦੇਖ ਕੇ ਪ੍ਰਸ਼ਾਸਨ ਸਮੇਤ ਮੌਕੇ ਤੇ ਮੌਜੂਦ ਲੋਕ ਵੀ ਹੈਰਾਨ ਹੋ ਗਏ ਅਕਤਵ ਵਿਅਕਤੀ ਨੇ ਜਿੱਥੇ ਘਰ ਦੇ ਵਿੱਚ ਕੂੜਾ ਇਕੱਠਾ ਕਰ ਰੱਖਿਆ ਸੀ ਜਿਸ ਦੇ ਵਿੱਚ ਗਲੀਆਂ ਸੜੀਆਂ ਸਬਜ਼ੀਆਂ ਫਰੂਟ ਖਾਲੀ ਬੋਤਲਾ ਲਫਾਫੇ ਗੰਦੇ ਕੱਪੜੇ ਬਾਜ਼ਾਰ ਦੇ ਵਿੱਚ ਪਿਆ ਕੂੜਾ ਇਹ ਸਭ ਕੁਝ ਘਰ ਦੇ ਵਿੱਚ ਇਕੱਠਾ ਕਰਕੇ ਰੱਖਿਆ ਹੋਇਆ ਸੀ ਜਿਸ ਦੇ ਚਾਲ ਦੇ ਆਪ ਪਿੰਡ ਵਾਸੀਆਂ ਦਾ ਇਲਾਕਾ ਵਾਸੀਆਂ ਦੇ ਕਹਿਣਾ ਸੀ ਕਿ ਇੱਥੇ ਵੱਡੀਆਂ ਬਿਮਾਰੀਆਂ ਨੂੰ ਸੱਦਾ ਦਿੱਤਾ ਜਾ ਰਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਭਾਈ ਸੁਖਿੰਦਰ ਸਿੰਘ ਭਗਵਾਨਪੁਰਾ ਵਿਦਿਆਰਥੀ ਦੰਦਮੀ ਟਕਸਾਲ ਸਖ ਚੱਥੇ ਬੰਦੀਆਂ ਦਾ ਅਗੂ ਤੇ ਸਮਾਗ ਉਗਾ ਸਮਾਸੇਵੀ ਇਸ ਸਮਾਂ ਚ ਕਰਨ ਲਈ ਹੋਏ ਪਿੰਡ ਦੇ ਵਿੱਚ ਕੀ ਮਾਮਲਾ ਹੈ ਇਹ ਵੱਡੇ ਭਰਾ ਸੀਗੇ ਇਹ ਗਲੀਆਂ ਸੜੀਆਂ ਸਬਜ਼ੀਆਂ ਲੈ ਕੇ ਆਉਂਦੇ ਸੀਗੇ ਉਹਨਾਂ ਵਿੱਚ ਜੋ ਗੰਦਮਨ ਹੁੰਦਾ ਸੀਗਾ ਉਹ ਵੀ ਨਾਲ ਲੈ ਕੇ ਆਉਂਦੇ ਸੀ ਇਹਨੇ ਇੱਥੇ ਡੰਪ ਬਣਾਇਆ ਹੋਇਆ ਸੀ ਤੇ ਮਾਤਾ ਜੀ ਵੀ ਦੁਖੀ ਸੀ ਉਹਨਾਂ ਦੀ ਬੇਟੀ ਖੜੀ ਆ ਉਹ ਵੀ ਬਹੁਤ ਦੁਖੀ ਸੀ ਇਹਨਾਂ ਨੂੰ ਕਈ ਗਰੀ ਅਸੀਂ ਸਮਝਾਉਣ ਦੀ ਕੋਸ਼ਿਸ਼ ਕਰੀ ਪੰਚਾਇਤ ਦੇ ਥਰੋ ਵੀ ਐਪਲੀਕੇਸ਼ਨਾਂ ਪਰਛਾਈਆਂ ਪਰ ਨਾ ਮੰਨੇ ਅੱਜ ਇੱਥੇ ਵੱਡਾ ਐਕਸ਼ਨ ਹੋਇਆ ਅੱਜ ਪੰਚਾਇਤ ਦੇ ਨਾਲ-ਨਾਲ ਬੀਡੀਪੀਓ ਦੇ ਮੁਲਾਜ਼ਮ ਐਸਡੀਐਮ ਸਾਹਿਬ ਦੇ ਪਰ ਸਤਕਾਰਯੋਗ ਪੁਲਿਸ ਪ੍ਰਸ਼ਾਸਨ ਤੇ ਦੂਸਰੇ ਇਖਤਿਆਰ ਦੇ ਵਿੱਚ ਤੇ ਮਾਨੂਪੁਰ ਤੋਂ ਟੀਮ ਆਈ ਹੈ ਡਾਕਟਰਾਂ ਦੀ ਇਹਨਾਂ ਨੇ ਕਿਹਾ ਕਿ ਬਿਮਾਰੀਆਂ ਦਾ ਖਾਸ ਖਦਸਾ ਪਰ ਇਹਦੇ ਨਾਲ ਅਸੀਂ ਇੱਕ ਅਪੀਲ ਕਰਦੇ ਹਾਂ ਕਿ ਇਹੋ ਜਿਹਾ ਗੰਦੇ ਮੁੜ ਕੇ ਨਹੀਂ ਲਊਗਾ ਅੱਜ ਤੋਂ ਤੌਬਾ ਕੀਤੀ ਹੈ ਜੇ ਲਊਗਾ ਜੇ ਅਗਲੀ ਕਾਰਵਾਈ ਹੋ ਜੂਗੀ ਛੋਟਾ ਭਰਾ ਤੁਸੀਂ ਵੀ ਕਿਤੇ ਰੋਕੋ ਬਹੁਤ ਜਿਆਦਾ ਮੈਂ ਐਪਲੀਕੇਸ਼ਨਾਂ ਵੀ ਦਿੱਤੀਆਂ ਪੁਲਿਸ ਦੇ ਕੋਲ ਮੈਂ ਖੁਦ ਪੰਚਾਇਤ ਦੀਆਂ ਮੰਤਾਂ ਵੀ ਕਰੀਆਂ ਤੇ ਉਲਟਾ ਉਲਟਾ ਬੋਲਦਾ ਸੀਗਾ ਜਦੋਂ ਕੋਈ ਬੋਲਦਾ ਸੀ ਉਦੋਂ ਕਹਿੰਦਾ ਸੀ ਮੈਂ ਸਰਕਾਰੀ ਮੁਲਾਜ਼ਮ ਮੈਂ ਤੁਸੀਂ ਮੈਨੂੰ ਕਿਵੇਂ ਰੋਕ ਲੇਗੇ ਉਹ ਇਹ ਬਾਜ਼ਾਰ ਚੋ ਜੋ ਗੜੀਆਂ ਸਰੀਆਂ ਸਬਜ਼ੀਆਂ ਨੇ ਮੈਂ ਕਿਤਨਾ ਨੌਕਰੀ ਵੀ ਕਰਦਾ ਨਹੀਂ ਨੌਕਰੀ ਕੋਈ ਨਹੀਂ ਕਰਦਾ ਇਹਨੇ ਪਸ਼ੂ ਰੱਖੇ ਨੇ ਪਸ਼ੂਆਂ ਦਾ ਬਹੁਤ ਬੁਰਾ ਹਾਲ ਹੈ ਮੈਂ ਇੱਥੇ ਤੁਹਾਡੇ ਮੀਡੀਆ ਲਈ ਇੱਕ ਅਪੀਲ ਜ਼ਰੂਰ ਕਰਨੀ ਚਾਹੁੰਦਾ ਵੀ ਜਿੱਥੇ ਵੀ ਕਿਤੇ ਕਿਸੇ ਨੇ ਪਸ਼ੂ ਰੱਖੇ ਨੇ ਉੱਥੇ ਡਾਕਟਰਾਂ ਦਾ ਤੇ ਪ੍ਰਸ਼ਾਸਨ ਦਾ ਜ਼ਰੂਰ ਇੱਕ ਸਹਿਯੋਗ ਬਣਦਾ ਕਿ ਉਹ ਉੱਥੇ ਦੇ ਪਸ਼ੂਆਂ ਦੇ ਹਾਲਾਤ ਦੇਖੇ ਜਾਣ ਕਿ ਉਹ ਰੱਖਣ ਦੇ ਯੋਗ ਹੈ ਜਾਂ ਨਹੀਂ ਇੱਕ ਮਨੁੱਖੀ ਤਸ਼ੱਦਦ ਵੀ ਆਪਾਂ ਇਸ ਜੀ ਨੂੰ ਮੰਨਦੇ ਆ ਕਿ ਇਹ ਮੇਰੀ ਵੈੱਡ ਲੈਂਡ ਤੋਂ ਬਾਅਦ ਉੱਥੇ ਤੇ ਜ਼ਰੂਰ ਕੈਮਰਾ ਮਾਰਿਓ ਉਹ ਇੱਕ ਪੱਖ ਲਿਆ ਜਾਵੇ ਕਿਉਂਕਿ ਜੋ ਇਹਨਾਂ ਦੇ ਨਾਲ ਇੱਕ ਇਨਸਾਨੀਅਤ ਦੇ ਨਾਤੇ ਕਿਉਂਕਿ ਪਸ਼ੂਆਂ ਨਾਲ ਵੀ ਜੋ ਦੁਰਵਿਹਾਰ ਹੁੰਦਾ ਜਿਹੜਾ ਇਹਨਾਂ ਨੂੰ ਵਿਚਾਰਿਆਂ ਨੂੰ ਆਜ਼ਾਦ ਕੀਤਾ ਜਾਵੇ ਸਰਾਪ ਪੈਂਦਾ ਸਰਾਪ ਪੈ ਜਾਂਦਾ ਉਹ ਕਿੱਥੇ ਲੱਗੇ ਜਾਂਦੇ ਨੇ ਹੁਣ ਇਹ ਪਲਾਟ ਦੇ ਵਿੱਚ ਲੈ ਕੇ ਜਾਂਦਾ ਇਹਨੇ ਪਲਾਟ ਦੇ ਵਿੱਚ ਮੇਤੋ 10 ਦਿਨ ਲਏ ਨੇ ਜਿਹੜਾ ਮੇਰਾ ਖੁਦ ਆਪਣਾ ਪਲਾਟ ਹੈ ਉਹਦੇ ਵਿੱਚ ਛਾਂਟੀ ਕਰਕੇ ਵੇਚ ਦੂਗਾ ਜਿਹੜਾ ਬਾਕੀ ਹੋਊਗਾ ਉਹ ਕਵਾੜ ਕੂੜੇ ਦੇ ਢੇਰ ਤੇ ਚਲੇ ਜਾਊਗਾ ਪਿੰਡ ਦੇ ਸਰਪੰਚ ਕੁਲਵਿੰਦਰ ਸਿੰਘ ਨੇ ਦੱਸਿਆ ਕਿ ਅਕਤ ਵਕਤੀ ਕਰਮਜੀਤ ਸਿੰਘ ਦੇ ਘਰ ਦੇ ਵਿੱਚ ਪੈ ਕੂੜੇ ਤੋਂ ਲੰਬੇ ਸਮੇਂ ਤੋਂ ਲੋਕ ਪਰੇਸ਼ਾਨ ਚੱਲ ਰਹੇ ਸਨ ਜਦ ਇਹ ਮਾਮਲਾ ਪੰਚਾਇਤ ਦੇ ਧਿਆਨ ਦੇ ਵਿੱਚ ਆਇਆ ਮਤਾ ਪਾ ਕੇ ਵੱਖ-ਵੱਖ ਵਿਭਾਗਾਂ ਨੂੰ ਸੂਚਿਤ ਕੀਤਾ ਗਿਆ ਜਿਸ ਦੇ ਆਧਾਰ ਤੇ ਅਜੇ ਕਾਰਵਾਈ ਕੀਤੀ ਗਈ ਹੈ ਕੀ ਨਾਮ ਹੈ ਕੁਲਵਿੰਦਰ ਸਿੰਘ ਜੀ ਆ ਸਰਪੰਚ ਜੀ ਹਾਂ ਜੀ ਮੈਂ ਦੱਸ ਰਿਹਾ ਇਹ ਕੀ ਮਾਮਲਾ ਹੋਣਾ ਅੱਜ ਪਿੰਡ ਇਹ ਮਾਮਲਾ ਦਾ ਇਹ ਹੋਇਆ ਜੀ ਪਹਿਲਾਂ ਇਹਨਾਂ ਨੂੰ ਕਿਹਾ ਸੀ ਕਈ ਵਾਰ ਕਿਹਾ ਇਹਨੂੰ ਵੀ ਚੱਕ ਲਾ ਦੂ ਚੱਕ ਲਾਣਾ ਇਹ ਨਹੀਂ ਮਨੇ ਹੁਣ ਪਰ ਆਲਰੇਡੀ ਸਾਰੇ ਮਹਿਕਮਾ ਨੂੰ ਡੈਕਟਰ ਮਤੇ ਪਾ ਕੇ ਦਿੱਤੇ ਨੇ ਉਸ ਤੋਂ ਬਾਅਦ ਕਾਨੂੰਨੀ ਕਾਰਵਾਈ ਹੋ ਰਹੀ ਹੈ ਸਾਡਾ ਇਹ ਹੋਣੇ ਦਾ ਇਹ ਇਹ ਹੈ ਕੀ ਸੀਗਾ ਜੀ ਇੱਥੇ ਘਰ ਸੀਗਾ ਇਹ ਕੋਹਾਂ ਜੀ ਘਰ ਆਈ ਅੰਦਰ ਮਾਤਾ ਰਹਿਦੀ ਤੁਸੀਂ ਮਿਲਖਿਆ ਪਹਿਲਾਂ ਮਾਤਾ ਨੇ ਮਾਤਾ ਬੈਠੀ ਹੈ ਬੇਟੀ ਉਹਦੀ ਤੇ ਆਪ ਮਾਤਾ ਨੇ ਜਾਣਾ ਨਹੀਂ ਬਾਕੀ ਮੈਂਬਰਾਂ ਨੂੰ ਕੀ ਕਹਿਣਾ ਪਰਿਵਾਰਕ ਮੈਂਬਰ ਮਾਤਾ ਦਾ ਘਰੀਏ ਚਕਾਓ ਮਾਤਾ ਨਹੀਂ ਬੜਾ ਜ਼ੋਰ ਭਾਈ ਵੀਰ ਨੂੰ ਚਕਾ ਕੇ ਸਾਫ਼ ਕਰਾਉਗਾ ਤੇ ਥੋੜਾ ਬਹੁਤ ਬਹੁਤ ਧੰਨਵਾਦ ਤੇ ਫਿਰ ਉਹਦੇ ਲਈ ਚੱਕਣਾ ਵਾਸਤੇ ਕੀ ਹੈ ਕੀ ਕੀ ਸੀਗਾ ਅੰਦਰ ਇਹ ਮੈਗਨਾਜੀ ਪਲਾਸਟਿਕ ਕ੍ਰੇਡ ਉਲੀਆਂ ਥੈਲੇ ਕੀ ਚੀਜ਼ ਨਹੀਂ ਹੈ ਕਿ ਜਿਹੜੀ ਬਾਜ਼ਾਰ ਚ ਉਪਲਬਧ ਹੈ ਸਾਰੀਆਂ ਇੱਥੇ ਨੇ ਤੁਸੀਂ ਕੁਝ ਵੀ ਲੈ ਸਕਦੇ ਹੋ ਕੋਈ ਚੀਜ਼ ਦੇ ਲੋ ਸਭ ਚੀਜ਼ਾਂ ਮਿਲਣੇ ਨੇ ਆਪਾਂ ਇੱਥੇ ਅੰਦਰ ਕੁਝ ਇਕੱਠਾ ਕਰਨ ਦਾ ਕੀ ਕਰ ਰਹੇ ਹੋ ਪਤਾ ਨਹੀਂ ਜੀ ਬਸ ਮੈਂ ਪਸੰਦ ਦੇ ਵੀ ਦਿਮਾਗੋ ਥੋੜਾ ਜਿਹਾ ਪੈਦਲ ਅਦਾ ਕਰਕੇ ਕਰਦਾ ਪਰ ਇਦਾਂ ਚਾਹੀਦਾ ਨਹੀਂ ਜਿਵੇਂ ਇਹਦੇ ਘਰ ਪਰਿਵਾਰ ਰਹੇ ਰਿਹਾ ਵੀ ਇਹਦੇ ਭਾਈ ਨੇ ਵੀ ਸੁਝਾਇਆ ਪਹਿਲਾਂ ਨੂੰ ਵੀ ਇਹ ਛੱਡ ਦੇ ਤੂੰ ਕੰਮ ਉਹਨਾਂ ਨੇ ਹੀ ਪਹਿਲਾਂ ਐਪਲੀਕੇਸ਼ਨ ਦਿੱਤੀ ਸੀ ਤੇ ਪਰ ਇਹ ਸਮਝਦੇ ਨਹੀਂਗਾ ਜੀ ਕੀ ਇਹੋ ਬੰਦਾ ਕਹੇ ਬਹੁਤ ਜਾਨੀ ਆਦਾ ਅੱਕ ਕੇ ਕੰਮ ਕਰਿਆ ਜੀ ਅਜੇ ਦਾ ਚਕਾਉਣ ਦਾ ਕਿਉਂਕਿ ਸਾਰਾ ਪਿੰਡ ਤੰਗ ਸੀ ਲੰਗਦਾ ਦੀ ਇਤੋਂ ਪੋਲੂਸ਼ਨ ਤੋਂ ਬਹੁਤ ਜ਼ਿਆਦਾ ਸਮੈਲ ਆਉਂਦੀ ਜਦੋਂ بارش ਹੋ ਜਾਂਦੀ ਸੀ ਉਦੋਂ ਦਾ ਬਹੁਤ ਜ਼ਿਆਦਾ ਗੰਦੀ ਸਮੈਲ ਆਉਂਦੀ ਸੀ ਫਿਰ ਡੰਗਰਾਂ ਦਾ ਦੁੱਧ ਇਹੋ ਦੁੱਧ ਦਾ ਉਹ ਕੋ ਦੁੱਧ ਨਹੀਂ ਲੈਂਦਾ ਜੀ ਪੀਂਦਾ ਨਹੀਂ ਕਿਉਂਕਿ ਉਦੋਂ ਇੱਕ ਕਿੰਨੇ ਸਮੇ ਤੋਂ ਇੱਥੇ ਇਕੱਠਾ ਕਰ ਰਹੇ ਹੁੰਦੇ ਇਹ ਮੇਰੀ ਨੌਲੇਜ ਦਾ ਮੈਨੂੰ ਇੱਥੇ ਕੰਦਾਜਾ ਵੀ 10 ਸਾਲ ਤੋਂ ਵੇਖਦੇ ਤੋਂ ਹੀ ਕਰਦਾ ਜੀ ਮੱਦੇ ਹੁਦਾਸਤੇ ਵੀ ਸਾਡੇ ਬੰਦੇ 15 15 ਸਾਲਾਂ ਆ ਸਮਾਨ ਨੀ ਚੱਕ ਲੈ ਪਹਿਲਾਂ ਜੇ ਥੋੜਾ ਦੋ ਲੱਕੜਾ ਲੱਕੜਾਈ ਲੈ ਕੇ ਚੱਕੇ ਇਦਾਂ ਕੋਈ ਚੀਜ਼ ਮਿਲ ਗਈ ਵਰਤਣ ਵਾਲੀ ਘਰੇ ਆ ਨੋ ਲਿਓਂਦੀ ਪਰ ਹੁਣ ਤਾਂ ਇਹ ਕਹਿੰਦਾ ਵੀ ਮੈਂ ਮਿਊਸਪਲ ਕਮੇਟੀ ਦੇ ਵੀ ਮੈਨੂੰ ਦਿੱਤੀ ਆ ਵੀ ਕੋਈ ਪਰਮਿਸ਼ਨ ਵੀ ਚੱਕ ਕੇ ਲੈ ਕੇ ਜਾਇਆ ਕਰ ਵੀ ਮੈਂ ਉੱਥੇ ਦਾ ਮੁਲਾਜ਼ਮ ਆ ਜੀ ਮਿਊਸਪਲ ਕਮੇਟੀ ਦਾ ਯਾਨੀ ਮੈਨੂੰ ਹੀ ਇਹ ਗੱਲ ਲੱਗੀ ਹੈ ਪਤਾ ਨਹੀਂ ਹੁਣ ਮਿਊਸਪਲ ਕਮੇਟੀ ਵਾਲੇ ਚਕਾਰਿਆ ਨੇ ਪਰ ਇਹ ਡੰਪ ਨਹੀਂ ਪਿੰਡ ਜੀ ਇਹ ਤਾਂ ਇਹ ਲੈ ਆ ਕੇ ਇੱਥੇ ਤੁਹਾਡੇ ਸਾਹਮਣੇ ਦੇਖੋ ਕਿੰਨਾ ਜਮ੍ਹਾਂ ਕਰ ਲਿਆ ਮਾਲ ਜੀ ਨਾ ਫਿਰ ਇੱਕ ਦੋ ਵਾਰ ਅਸੀਂ ਚੱਕ ਕੇ ਪਹਿਲਾਂ ਵੀ ਛੱਡਿਆ ਹੈ ਫਿਰ ਕਹਿੰਦਾ ਹੁਣ ਆ ਪਹਿਲਾਂ ਜਦੋਂ ਟੋਬੇ ਦੇ ਅਪ੍ਰੈਲ ਚ ਸਫਾਈ ਕਰੀਆ ਉਦੋਂ ਉਹ ਕਹਿੰਦਾ ਸੀ ਕਹਿੰਦਾ ਵੀ ਮੈਂ ਚੱਕ ਕੇ ਸਾਫ ਕਰ ਦੰਦਾ ਤੇ ਫਿਰ ਅੱਜ ਸਾਰਾ ਚਕਾਇਆ ਜਾਊਗਾ ਜੀ ਇਹ ਸਾਰਾ ਜਗ੍ਹਾ ਸਾਫ ਕਰਾਇਆ ਜਾਊਗਾ ਹਾਂਜੀ ਉਹ ਥਾਲੀ ਵਾਲਾ ਤੇ ਦੇਖਦੇ ਆ ਅੱਜ ਜਿੰਨਾ ਚੱਕੋਗੇ ਅੱਜ ਬਾਕੀ ਕੱਲੂ ਚੱਕਾਂਗੇ ਜੀ ਠੀਕ ਜਿੰਨੇ ਅੱਜ ਟਰਾਲੀਆਂ ਭਰਿਆਂਗੇ ਉਨੇ ਭਰਾਂਗੇ ਕਿਉਂਕਿ ਆ ਹੁਣ ਚੱਕਣਾ ਵੀ ਬਹੁਤ ਗਰਮੀ ਬਹੁਤ ਆ ਜੀ ਲੇਬਰ ਤਾਂ ਨਾ ਕਰਨਾ ਵੀ ਔਖਾ ਟਰਾਲੀ ਮਸ਼ੀਨ ਲੱਗਦੀ ਨਹੀਂ ਹੈਗੀ ਜੀ ਹਾਂ ਬਾਕੀ ਕੱਲ ਨੂੰ ਜਿੰਨਾ ਹੋਇਆ ਚੱਕ ਦਾਂਗੇ ਸਾਰਾ ਸਾਫ ਕਰ ਦਾਂਗੇ ਪਰ ਜੇ ਫੇਰ ਲਿਆਊਗਾ ਫਿਰ ਇਹਦੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਠੀਕ ਇਹੋ ਵਿੱਚ ਪੱਠੇ ਵੀ ਨਾ ਪੱਠੇ ਵੀ ਡੰਗਰਾਂ ਨੂੰ ਪੱਠੇ ਪਾ ਦੋ ਇਹ ਡੰਗਰਾਂ ਦੇ ਖਾਣੇ ਨਾਲ ਨਾਲ ਸਮਾਨ ਆਇਆ ਨਹੀਂ ਜੀ ਇਹ ਤਾਂ ਸੂਰਾਂ ਦੇ ਖਾਣੇ ਨਾਲ ਸਮਾਨ ਚ ਲੈ ਗਾ ਠੀਕ ਹੈ ਕੋਈ ਗੱਲ ਨਹੀਂ ਬਹੁਤ ਬਹੁਤ ਧੰਨਵਾਦ ਐਸ ਤੋਂ ਬੰਦ ਦੇ ਵਿੱਚ ਸਿਹਤ ਵਿਭਾਗ ਦੇ ਗੁਰਮਿੰਦਰ ਸਿੰਘ ਨੇ ਦੱਸਿਆ ਕਿ ਨਗਰ ਪੰਚਾਇਤ ਦੀ ਸ਼ਿਕਾਇਤ ਮਿਲਨ ਤੇ ਪਿੰਡ ਭਗਵਾਨਪੁਰਾ ਦੇ ਪਿੰਡ ਵਾਸੀ ਤੇ ਘਰ ਦੇ ਵਿੱਚ ਜਮਾ ਕੂੜਾ ਚੁਕਵਾਇਆ ਗਿਆ ਕਿਉਂਕਿ ਇਸ ਨਾਲ ਵੱਡੀਆਂ ਬਿਮਾਰੀਆਂ ਫੈਲਣ ਦਾ ਖਤਰਾ ਸੀ ਹੈਰਾਨੀ ਜਨ ਹੈ ਕਿ ਜਦੋਂ ਪ੍ਰਸ਼ਾਸਨਕਤ ਵਿਅਕਤੀ ਦੇ ਘਰ ਵਿੱਚ ਪਿਆ ਬੜੇ ਲੰਬੇ ਸਾਲਾਂ ਤੋਂ ਕੂੜੇ ਨੂੰ ਚੁਕਵਾ ਰਹੇ ਸਨ ਤਾਂ ਉੱਥੇ ਪਹੁੰਚੇ ਸਤਰਕਾਰਾਂ ਦੀ ਹਾਲ ਖਰਾਬ ਹੋ ਗਈ ਆਲੇ-ਦੁਆਲੇ ਖੜੇ ਪਿੰਡ ਵਾਸੀਆਂ ਤੇ ਹੋਰ ਲੋਕਾਂ ਦਾ ਇੱਕ ਇੱਕ ਮਿੰਟ ਖੜਨਾ ਮੁਸ਼ਕਿਲ ਹੋ ਗਿਆ। ਇਹ ਸਭ ਦੇਖ ਕੇ ਲੋਕ ਹੈਰਾਨ ਹੋ ਗਏ। ਅਕਤਵ્યਕਤੀ ਇਸ ੂੜੇ ਦੇ ਵਿੱਚ ਕਿਵੇਂ ਰਹਿ ਰਿਆ ਸੀ ਜਿੱਥੇ ਇੱਕ ਮਿੰਟ ਖੜਨਾ ਮੁਸ਼ਕਿਲ ਸੀ। ਡਾਕਟਰ ਸਾਹਿਬ ਕੀ ਨਾਮ ਹੈ? ਗੁਰਮਿੰਦਰ ਸਿੰਘ। ਡਾਕਟਰ ਸਾਹਿਬ ਭਗਵਾਨਪੁਰਾ ਪਿੰਡ ਪਹੁੰਚੇ ਹੋ ਕੀ ਮਾਮਲਾ ਸੀ? ਮਾਮਲਾ ਇਹ ਸੀਗਾ ਜੀ ਆਪਣੇ ਸੁਨਾਰਾ ਸ਼ਹਿਰ ਤੋਂ ਬੰਦਾ ਆ ਪਿੰਡ ਦਾ। ਉਹ ਸਾਰਾ ਗੰਦਮੰਦ ਦੁਕਾਨਾਂ ਦਾ ਚੱਕ ਕੇ ਲਿਆ ਕੇ ਇੱਥੇ ਘਰੇ ਡੰਗਰਾਂ ਨੂੰ ਹੁੰਦਾ ਸੀਗਾ ਤੇ ਬਾਕੀ ਉਹਦਾ ਗੰਦਮੰਦ ਦਾ ਨਾਂ ਟੋਬੇ ਦੇ ਵਿੱਚ ਉਹਦਾ ਕੁਸ ਆਪਣੇ ਘਰ ਦੇ ਅੰਦਰ ਜਮਾਂ ਕਰੀ ਜਾਂਦਾ ਸੀ ਬਹੁਤ ਦੁਆਹਾਰ ਸੀ ਕੀ ਲੱਗਦਾ ਡਾਕਟਰ ਸਾਹਿਬ ਕੀ ਦਿਮਾਗੀ ਪਰੇਸ਼ਾਨੀ ਹੈ ਹਾਂਜੀ ਦੇਖਣ ਨੂੰ ਤਾਂ ਲੱਗਦਾ ਹੈ ਵੀ ਸਾਈਕੋ ਆ ਬੰਦਾ ਹਾਂ ਓਕੇ ਆ ਪਰਿਵਾਰਿਕ ਮੈਂਬਰ ਵੀ ਅੰਦਰ ਰਹਿੰਦੇ ਸੀ ਕੀ ਉਹਨਾਂ ਦਾ ਵੀ ਚੈੱਕ ਅਪ ਵਗੈਰਾ ਕੀਤਾ ਜਾਊਗਾ ਹਾਂਜੀ ਹਾਂ ਅਸੀਂ ਕਰਾਂਗੇ ਕੱਲ ਟੀਮ ਪੇਜ ਬਣਾ ਕੇ ਤੇ ਦਾਂ ਤੁਸੀਂ ਮੁਕਾਬਲੇ ਅੰਦਰਲੇ ਹਾਲਾਤ ਦੇਖੇ ਹਾਂਜੀ ਹਾਂ ਬਹੁਤ ਬਰਾ ਹਾਲ ਹੈ ਜੀ ਕੋਹਲਾ ਜਿਹੜਾ ਬਾੜਾ ਬਣਾਇਆ ਹੋਇਆ ਇਹਨਾਂ ਨੇ ਉਹ ਵੀ ਬਹੁਤ ਬੁਰਾ ਹਾਲ ਹੈ ਖਾਣ ਖਰਬ ਨੇ ਸਾਡੇ ਪਤਾ ਨਹੀਂ ਕਿਵੇਂ ਉਹ ਡੰਗਰ ਉੱਥੇ ਬਿਠਾਏ ਇਹਨਾਂ ਨੇ ਬਹੁਤ ਬੁਰਾ ਹਾਲ ਹੈ ਇਹ ਫਿਰ ਸਮਾਨ ਸਾਰਾ ਹੀ ਪੂਰਾ ਟੋਟਲ ਸਾਫ ਕੀਤਾ ਜਾਊਗਾ ਹਾਂਜੀ ਹਾਂ ਸਾਰਾ ਸਾਫ ਕਰਾਵਾਂਗੇ ਜਿਹੜੇ ਪਸ਼ੂ ਵਗੈਰਾ ਰੱਖਿਓ ਨੇ ਉਹ ਉਹ ਦੇਖਦੇ ਹਾਂ ਜੀ ਇਹਨਾਂ ਵਿੱਚ ਹੋਰ ਕਿਸੇ ਪ੍ਰਬੰਧ ਹੋਇਆ ਤਾਂ ਦੇਖਦੇ ਆ ਉਸ ਤੋਂ ਬਾਅਦ ਸਪਾਈਟਾਂ ਨੂੰ ਖਾਣ ਜਿਹੜੇ ਉਹਨਾਂ ਨੂੰ ਚੀਜ਼ਾਂ ਪਾਉਂਦੇ ਨੇ ਉਹ ਵੀ ਗਲੇ ਹੋਏ ਫਰੂਟ ਵਗੈਰਾ ਹੀ ਨੇ ਹਾਂਜੀ ਉਹ ਦੱਸਿਆ ਉਹਨਾਂ ਨੇ ਕਿ ਪੱਟੇ-ਪੁੱਟੇ ਦਾ ਪਾਉਂਦੇ ਨੇ ਵੀ ਇਹੀ ਪਾਉਂਦੇ ਆ ਸਾਰਾ ਇਸਮਰਾਲੇ ਤੋਂ ਲਿਆ ਟਿਕਾਣਾ ਤੋਂ ਇੱਕ ਕੰਪਲੇਂਟ ਫਿਰ ਪਿੰਡ ਵਸੀਆਂ ਵੱਲੋਂ ਕੀਤੀ ਹੈ। ਹਾਂਜੀ ਪਿੰਡ ਵਸੀਆਂ ਵੱਲੋਂ। ਤੇ ਜਿਹੜਾ ਸਮਾਂਜ ਕਰ ਨੂੰ ਦਿਖਾ ਕਿੱਥੇ ਰਿਹਾ? ਇੱਥੇ ਕਿਤੇ ਇਹਨਾਂ ਦੇ ਭਰਾ ਦਾ ਇੱਕ ਗਲੰਪ ਆਇਆ। ਜਗ੍ਹਾ ਉਹ ਉੱਤੇ ਬਣਾ ਕੇ ਉਹ ਦੁਬਾਰਾ ਕਰੀ ਸਫਾਈ ਕਰਕੇ ਅਸੀਂ ਕਦੋਂ ਦੇ ਵਿੱਚ ਛਕਾ ਦਾਂਗੇ। ਤੁਹਾਨੂੰ ਦੱਸ ਦੇ ਕਿ ਬਹੁਤ ਸਾਰੇ ਅਜਿਹੇ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਤਾਂ ਅਸੀਂ ਮੈਂਕੀ ਅਫਸੈਟ ਕਿਹਾ ਸਕਦੇ ਹਾਂ ਕਿ ਦਿਮਾਗੀ ਤੌਰ ਤੇ ਪਰੇਸ਼ਾਨ ਨੇ। ਜਿਸਦੇ ਚਾਲਦੇ ਅਜਿਹਾ ਕੁਝ ਕੀਤਾ ਜਾਂਦਾ ਹੈ ਪਰ ਇੱਥੇ ਇੱਕ ਚੰਗਾ ਪੱਲਾ ਵਿਅਕਤੀ ਆਪਣੇ ਘਰ ਦੇ ਵਿੱਚ ਇਹਨਾਂ ਸਾਰਾ ਕੂੜਾ ਇਕੱਠਾ ਕਰਕੇ ਉੱਥੇ ਰਹਿ ਰਿਹਾ ਸੀ ਜਿਸਦੇ ਚਾਲਦੇ ਵੱਡੀਆਂ ਬਿਮਾਰੀਆਂ ਫੈਲ ਖਤਰਾ ਸੀ ਤਾਂ ਸੇਤ ਵਿਭਾਗ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਉਹਦੇ ਘਰ ਦੇ ਅੰਦਰੋਂ ਸਫਾਈ ਕਰਵਾ ਦਿੱਤੀ ਹੈ। ਕੀ ਨਾਮ ਜੀ ਤੁਹਾਡਾ? ਕਰਮਜੀਤ। ਕਿਹੜਾ ਪਿੰਡ ਆ ਜੀ? ਭਗਵਾਨਪੁਰ। ਆ ਤੁਸੀਂ ਪਿੰਡ ਦੇ ਵਿੱਚ ਆਹਾ ਜਿਹੜਾ ਸਮਾਨ ਇਕੱਠਾ ਕੀਤਾ ਹੋਇਆ ਠੀਕ ਇਹਨਾਂ ਚਾਹੁੰਦੇ ਹੋ। ਇਹਦੇ ਵਿੱਚ ਕੀ ਕਹਿਣਾ ਬੱਸ ਮੈਂ ਵੇਚਣਾ ਥੋੜਾ ਜਿਹਾ ਲੇਟ ਹੋ ਗਿਆ। ਕਿਉਂ ਪੰਚਾਇਤ ਮੇਰੇ ਤੇ। ਸਫਾਈ ਵਾਲੇ ਜਾਦੇ ਚੱਲ ਵੀ ਕਹਿੰਦੀ ਸਫਾਈ ਕਰੋ। ਔਰ ਇਹ ਸਾਮਾਨ ਦੇ ਵਿੱਚ ਵਿੱਚ ਗੰਦਾ ਸਾਮਾਨ ਵੀ ਤੁਸੀਂ ਜਿਹੜਾ ਕਾਫੀ ਰੱਖਿਆ ਹੋਇਆ ਸੀਗਾ ਦੇਖੋ ਜੀ ਗੰਦਾ ਕੋਈ ਨਹੀਂ ਗਾਦੇ ਵਿੱਚ ਐਵੇਂ ਉਹਦਾ ਫਾਇਦਾ ਕੀ ਕਾਫੀ ਉਹ ਵਿੱਚ ਜਿਹੜੇ ਜੂਸ ਕਾਹਨੂੰ ਜੂਸ ਵਾਲਾ ਕੋਈ ਚੀਜ਼ ਨਹੀਂ ਜੂਸ ਵਾਲਾ ਹੈਗਾ ਪਿੰਡ ਵਾਲੇ ਪਿੰਡ ਵਾਲੇ ਤਾਂ ਕਹ ਰਿਹਾ ਕਾਫੀ ਸਮੇ ਤੋਂ ਪਿੰਡ ਵਾਲੇ ਤਾਂ ਬਹੁਤ ਕੁਝ ਕਹਨੇ ਨਹੀਂ ਉਹਨੂੰ ਮੇਰੀ ਗੱਲ ਸੁਣ ਉਹ ਤਾਂ ਮੈਨੂੰ ਪਤਾ ਚੀਜ਼ ਮੈਂ ਇਹ ਲੈ ਆ ਕੇ ਮੈਂ ਉਹਨਾਂ ਇੱਕ ਵਾਰ ਤੁਸੀਂ ਕਿੰਨੇ ਦਿਨ ਬਾਅਦ ਚੁਕਾਉਂਦੇ ਸੀਗੇ ਇਹ ਮੈਂ ਜਮਾਉਂਦਾ 1 ਸਾਲ ਬਾਅਦ ਕਿੰਨਾ ਕ ਸਮਾਂ ਹੋ ਗਿਆ ਕਿੱਥੇ ਕਰਦੇ ਨੇ ਇਹ ਸਮਾਂ 2 ਸਾਲ ਹੋ ਗਏ ਇੱਥੇ ਪਰ ਬਾਪੂ ਜੀ ਬਹੁਤ ਸਮਾਨ ਗੰਦਾ ਨਿਕਲਿਆ ਵਾ ਇਹਦੇ ਨਾਲ ਬਿਮਾਰੀਆਂ ਫੈਲਦੀਆਂ ਨੇ ਪਿੰਡ ਚ ਦੇਖੋ ਜੀ ਇੱਕ ਗੱਲ ਸੁਣੋ ਤੁਸੀਂ ਕਹਿੰਦੇ ਹੋ ਗੰਦਾ ਸਮਾਨ ਨਿਕਲਿਆ ਗੰਦਾ ਸਮਾਨ ਮੈਂ ਇੱਕ ਹੀ ਇਕੱਠਾ ਕਰਿਆ ਹੋਇਆ ਸਮਝਿਆ ਇਹ ਤੁਸੀਂ ਕਹਿ ਰਹੇ ਹੋ ਕੀ ਕੀ ਤੁਸੀਂ ਇਕੱਠਾ ਕਰਕੇ ਲਿਆਉਂਦੇ ਸੀ ਕੀ ਕੀ ਇੱਕ ਲਫਾਫਾ ਇੱਕ ਬੋਤਲ ਹਾਂ ਹੋਰ ਕੀ ਕਰਨਾ ਦੱਸੋ ਮੈਨੂੰ ਪਸ਼ੂ ਵੀ ਰੱਖੇ ਨੇ ਕੋਈ ਪਸ਼ੂ ਰੱਖੇ ਨੇ 13 ਡੰਗਰ ਨੇ ਜਿਨ੍ਹਾਂ ਨੂੰ ਮੈਂ ਫਲੂਟ ਲਿਆ ਕੇ ਪਾਉਂਦਾ ਸੀ ਉਹਦੇ ਵਿੱਚੋਂ ਲੁਫਾਵਾ ਨਿਕਲਦਾ ਹੀ ਲੁਫਾਵਾ ਇਕੱਠਾ ਹੁੰਦਾ ਜਿਹੜਾ ਫਰੂਟ ਪਾਉਂਦੇ ਸੀ ਉਹ ਗਲਿਆ ਸੜਿਆ ਪਾਉਂਦੇ ਸੀ ਤੁਸੀਂ ਉਹ ਗਲਿਆ ਸੜਿਆ ਥੋੜੋ ਜਿਹੜੇ ਦਾਗ ਹੀ ਹੁੰਦਾ ਉਹ ਪਾਉਣਾ ਇਹ ਦਾਗ ਹੀ ਗਲਿਆ ਸੜਿਆ ਤਾਂ ਹੁਣ ਫੇ ਕੀੜਾ ਪੈਂਦਾ ਉਹਦੇ 'ਚ ਹੁਣ ਪਿੰਡ ਵਾਸੀਆਂ ਵੱਲੋਂ ਜਿਹੜਾ ਸਮਾਨ ਚੁਕਾਇਆ ਜਾ ਰਿਹਾ ਕਿੱਥੇ ਲੈ ਕੇ ਜਾ ਰਹੇ ਹੋ ਇਹ ਮੈਂ ਪਲਾਟ 'ਚ ਲੈ ਰਹਾ ਮੇਰੇ ਪਪਾਈ ਦੇ ਉੱਥੋਂ ਛਾਂਟੀ ਕਰਕੇ ਮੈਂ ਕੁਆੜੀ ਨੂੰ ਵੇਚੂਗਾ ਇਹ ਵੀ ਪਿੰਡ 'ਚ ਆ ਜਾਂ ਬਾਹਰ ਉਹ ਕਿੰਨੇ ਦਿਨ ਚੱਕੇਗਾ ਉੱਥੋਂ ਉਹਨੇ ਕੱਲ੍ਹੋਂ ਸ਼ੁਰੂ ਕਰ ਦੇਣਾ ਚੱਕਣਾ ਇੱਥੇ ਫਿਰ ਹੁਣ ਦੁਬਾਰਾ ਤਾਂ ਨਹੀਂ ਮਤਲਬ ਸਮਾਨ ਇੱਥੇ ਲਿਆ ਕੇ ਜਿਹੜਾ ਦੁਬਾਰੇ ਕਿਉਂ ਰੱਖਾਂਗੇ ਆਪਾਂ ਠੀਕ